ਮੇਰਾ ਮੰਨਣਾ ਵਾ ਕਿ ਇਸ ਮਸਲੇ ਨੂੰ ਤੁਰੰਤ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਯਾਨੀ CBI ਨੂੰ ਸੌਂਪ ਦੇਣਾ ਚਾਹੀਦਾ। ਪਰ CBI ਜਾਂਚ ਕਿਉਂ? ਮੈਂ ਦੱਸਦਾ, ਇਹਦੇ ਕਈ ਕਾਰਨ ਆ ਕਿ ਇਹ CBI ਨੂੰ ਹੀ ਇਹਦੀ ਜਾਂਚ ਜਿਹੜੀ ਆ ਉਹ ਕਰਨੀ ਚਾਹੀਦੀ। ਮੈਨੂੰ ਪਤਾ ਕੁਝ ਲੋਕ ਜੁਡੀਸ਼ੀਅਲ ਇਨਕੁਆਇਰੀ ਦੀ ਵੀ ਮੰਗ ਕਰ ਰਹੇ ਆ, ਪਰ CBI ਦੀ ਮੰਗ ਇਸ ਕਰਕੇ, ਜਾਂਚ ਇਸ ਕਰਕੇ ਕਿਉਂਕਿ ਚੰਡੀਗੜ੍ਹ ਪੁਲਿਸ ਨੇ ਇਸ 'ਚ ਕਈ ਗੜਬੜੀਆਂ ਕੀਤੀਆਂ, ਜਿਵੇਂ ਮੈਂ ਹੁਣੇ ਦੱਸਿਆ ਵਾ, ਜਿਸ ਕਾਰਨ ਚੰਡੀਗੜ੍ਹ ਪੁਲਿਸ ਇਸ ਜਾਂਚ ਕਰਨ ਦਾ ਜਿਹੜਾ ਅਧਿਕਾਰ ਆ, ਜਾਂਚ ਕਰਨ ਦਾ ਜਿਹੜਾ ਰਾਈਟ ਹੈ, ਉਹ ਗਵਾ ਚੁੱਕੀ ਆ। ਔਰ ਇਸ ਮਸਲੇ ਦੇ ਵਿੱਚ DGP ਸਮੇਤ ਕਈ ਅਫਸਰਾਂ ਉੱਤੇ ਦੋਸ਼ ਆ, ਆਪਾਂ ਵੇਖਿਆ ਹੀ ਆ। ਚੰਡੀਗੜ੍ਹ ਪੁਲਿਸ ਨੇ ਜਾਂਚ ਲਈ ਇੱਕ IG ਅਫਸਰ ਦੀ ਅਗਵਾਈ ਹੇਠ ਇੱਕ SIT, special investigation team ਦਾ ਗਠਨ ਕੀਤਾ ਵਾ। ਇਹ SIT ਇਸ ਮਸਲੇ 'ਚ ਮੇਰਾ ਮੰਨਣਾ ਕਿ ਇਨਸਾਫ ਨਹੀਂ ਦੇ ਸਕਦੀ। ਚੰਡੀਗੜ੍ਹ ਪੁਲਿਸ ਕੋਲ ਇੰਨੇ ਸੀਰੀਅਸ ਸੀਨੀਅਰ ਅਧਿਕਾਰੀਆਂ ਖਿਲਾਫ ਇੰਨੀ ਗੁੰਝਲਦਾਰ ਜਾਂਚ ਕਰਨ ਦੀ ਯੋਗਤਾ ਹੀ ਨਹੀਂ। ਸਟੇਟਾਂ ਤੇ ਕੇਂਦਰੀ ਪ੍ਰਸ਼ਾਸਨਿਕ ਸੂਬਿਆਂ 'ਚ, UT 'ਚ ਰੈਂਕ ਦਾ ਬੜਾ ਫਰਕ ਪੈਂਦਾ, ਕਿਸ ਰੈਂਕ ਦਾ ਅਫਸਰ ਕਿਸ ਰੈਂਕ ਦੇ ਅਫਸਰ ਤੇ ਇਨਕੁਆਇਰੀ ਕਰ ਰਿਹਾ ਵਾ। ਪਰ CBI ਇੱਕ ਪ੍ਰਮੁੱਖ ਤਫਤੀਸ਼ ਕਰਨ ਦੀ ਏਜੰਸੀ ਹੈ। ਉੱਥੇ ਜਾਂਚ ਕਰ ਰਹੇ ਅਫਸਰ ਦਾ ਰੈਂਕ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ, ਕਿਉਂਕਿ ਉਹਨਾਂ ਦਾ ਇਹ ਜਿਹੜਾ ਨਾਰਮਲ ਰੈਂਕ ਸਟਰਕਚਰ ਹੈ, ਉਹਦੇ ਤੋਂ ਬਾਹਰ ਨੇ।